ਤੋ ਪਹਿਲਾ ਸਾਡੀ ਹਰ ਵਾਰ ਜਿਹੜੀ ਪਲਾਨਿੰਗ ਹੋਣੀ ਚਾਹੀਦੀ ਹੈ ਵੱਧ ਤੋਂ ਵੱਧ ਰੁੱਖਤ ਲਗਾਉਣ ਦੇ ਲਈ ਤੇ ਰੁੱਖਤ ਲਗਾਉਣ ਦੇ ਨਾਲ ਨਾਲ ਧਰਤੀ ਹੇਠਲੇ ਪਾਣੀ ਨੂੰ ਲੈ ਕੇ ਜਿਹੜਾ ਬਰਸਾਤ ਦਾ ਪਾਣੀ ਹੈ ਉਹਨੂੰ ਸਟੋਰ ਕਰਕੇ ਧਰਤੀ ਹੇਠਲੇ ਪਾਣੀ ਦਾ ਪੱਧਰ ਸੁਧਾਰਨ ਦੇ ਲਈ ਅਪਰਾਲੇ ਕਰਨ ਦੀ ਪਲਾਨਿੰਗ ਵੀ ਪ੍ਰਸਾਰ ਦੇ ਮੌਸਮ ਤੋਂ ਪਹਿਲਾਂ ਕਰਨੀ ਜ਼ਰੂਰੀ ਹੈ ਇਸ ਵੀਡੀਓ ਦੇ ਰਾਹੀਂ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਨਾ ਚਾਹੁੰਦਾ レインウォーター ハーवेस्टिंग ਦੇ ਲਈ ਕਿ ਅਸੀਂ ਧਰਤੀ ਹੇਠਲੇ ਪਾਣੀ ਨੂੰ ਵੀ ਚਾਰਜ ਕਰੀਏ ਬਰਸਾਤ ਦੇ ਪਾਣੀ ਦੇ ਨਾਲ ਖਾਸ ਤੌਰ ਤੇ ਮੇਰੀ ਬੇਨਤੀ ਹੈ ਉਹਨਾਂ ਸੰਸਥਾਵਾਂ ਨੂੰ ਜਿਨ੍ਹਾਂ ਕੋਲ ਸੰਸਾਧਨ ਹੈਗੇ ਨੇ ਜਿਨ੍ਹਾਂ ਕੋਲ ਫੰਡ ਹੈਗੇ ਨੇ ਜਿਹਦੇ ਵਿੱਚ ਚਾਹੇ ਮੈरिज पैलेस ਆਗੇ ਚਾਹੇ ਹੋਟਲ ਆਗੇ ਚਾਹੇ ਗੈਰ ਸਰਕਾਰੀ ਸਕੂਲ ਆਗੇ ਚਾਹੇ ਇਦਾਂ ਦੇ ਹੋਰ ਜਿੰਨੇ ਵੀ ادارے ਆ ਜਿਨ੍ਹਾਂ ਦੇ ਕੋਲ ਕੋਈ ਪੰਡਾ ਦੀ ਘਾੜ ਜਿਹੜੀ ਇਹਨਾਂ ਕੰਮਾਂ ਲਈ ਰਹੀ ਹੈ ਜਿੰਨੇਕ ਜਿੰਨੇਕ ਪੰਡ ਦੀ ਲੋੜ ਇਹਨਾਂ ਕੰਮਾਂ ਦੇ ਲਈ ਹੈ ਰੇਨ ਵਾਟਰ ਹਾਰਵੈਸਟਿੰਗ ਦੇ ਲਈ ਜਿਹੜੇ ਇਹਦੇ ਲਈ ਖਰਚ ਕਰ ਸਕਦੇ ਨੇ ਉਹਦੇ 'ਚ ਪ੍ਰਾਈਵੇਟ ਹਸਪੀਟਲ ਵੀ ਇਹਦੇ ਵਿੱਚ ਆਉਂਦੇ ਨੇ ਉਹਨਾਂ ਨੂੰ ਪ੍ਰਸ਼ਾਸਨ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਉਹ ਆਪਣੀਆਂ ਸਸਤਾਵਾਂ ਦੇ ਵਿੱਚ ਰੇਨ ਵਾਟਰ ਹਾਰਵੈਸਟਿੰਗ ਦੇ ਜੋ ਸਿਸਟਮ ਨੇ ਉਹ ਜੇ ਲਗਵਾ ਲੈਣ ਤਾਂ ਇਹ ਵੀ ਇੱਕ ਬਹੁਤ ਵੱਡਾ ਭਲਾਈ ਦਾ ਕੰਮ ਹੋਏਗਾ ਜਿਵੇਂ ਕਿ ਅਸੀਂ ਗਰਮੀਆਂ ਦੇ ਵਿੱਚ ਸ਼ਬੀਲ ਲਾਣੇ ਹੈ ਤੇ ਇਹ ਵੀ ਉਸੇ ਦਿਸ਼ਾ ਦੇ ਵਿੱਚ ਇੱਕ ਬਹੁਤ ਵੱਡਾ ਭਲਾਈ ਦਾ ਕੰਮ ਹੋਏਗਾ ਕਿਉਂਕਿ ਅੱਜ ਜਦ ਧਰਤੀ ਹੀਟਲਾ ਪਾਣੀ ਥੱਲੇ ਜਾ ਰਿਹਾ ਤੁਹਾਨੂੰ ਸਭ ਨੂੰ ਪਤਾ ਕਿ ਕਿੰਨੀ ਵੱਡੀ ਸਮੱਸਿਆ ਜਿਹੜੀ ਆਉਣ ਵਾਲੇ ਸਮੇਂ ਦੀ ਇਹ ਵੱਧ ਰਹੀ ਹੈ ਪਰ ਜਿਸ ਤਰ੍ਹਾਂ ਦੇ ਉਪਰਾਲੇ ਸਾਡੇ ਵੱਲੋਂ ਕੀਤੇ ਜਾਣੇ ਬਣਦੇ ਆ ਪਾਣੀ ਨੂੰ ਬਚਾਣ ਦੇ ਲਈ ਉਹ ਨਹੀਂ ਕੀਤੇ ਜਾਦੇ ਥਿਊਰੀਟੀਕਲੀ ਅਸੀਂ ਵੀਡੀਓਜ਼ ਦੇ ਵਿੱਚ ਸੋਸ਼ਲ ਮੀਡੀਆ ਪੋਸਟਾਂ ਦੇ ਵਿੱਚ ਅਖਬਾਰਾਂ ਦੇ ਵਿੱਚ ਜਾਂ ਹੋਰ ਪਲੇਟਫਾਰਮ ਤੇ ਪਾਪਾ ਸਾਰੇ ਗੱਲ ਜ਼ਰੂਰ ਕਰਦੇ ਆ ਪਰ ਇਸ ਗੱਲ ਨੂੰ ਅਮਲੀ ਜਾਮਾ ਜਿਹੜਾ ਪ੍ਰੈਕਟੀਕਲੀ ਅਸੀਂ ਉਹ ਹਲੇ ਕਰਨਾ ਸ਼ੁਰੂ ਨਹੀਂ ਕੀਤਾ ਜਦ ਕਿ ਬਹੁਤ ਜ਼ਿਆਦਾ ਬਜਟ ਦੀ ਲੋੜ ਨਹੀਂ ਹੈ ਬਹੁਤ ਜ਼ਿਆਦਾ ਪੈਸੇ ਦੀ ਲੋੜ ਨਹੀਂ ਹੈ ਮੇਰੇ ਮੈਨੂੰ ਲੱਗਦਾ ਕਿ ਜਿਹੜਾ 1 500 ਸਕਰ ਮੀਟਰ ਦਾ ਜਿਹਦਾ ਕੋਈ ਘਰ ਹੈ ਜਾਂ ਜਿਹਦੀ ਕੋਈ ਬਿਲਡਿੰਗ ਹੈ ਜੇਕਰ ਉਹਨੇ ਰੇਨ ਵਾਟਰ ਹਰਵੈਸਟਿੰਗ ਕਰਨੀ ਹੋਵੇ ਆਪਣਾ ਜੋ ਬਰਸਾਤ ਵਾਲਾ ਪਾਣੀ ਹੈ ਉਹਨੂੰ ਧਰਤੀ ਦੇ ਵਿੱਚ ਪਾਣਾ ਹੋਵੇ ਸੈਂਟੀਫਿਕ ਤਰੀਕੇ ਦੇ ਨਾਲ ਤਾਂ ਮਹਿਜ 50000 ਦਾ ਜਿਹੜਾ ਖਰਚਾ ਹੈ ਉਹ ਆਏਗਾ ਸੋ ਇਸ ਕਰਕੇ ਇਹਨਾਂ ਬਰਸਾਤਾਂ ਦੇ ਵਿੱਚ ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਦੀਆਂ ਵੱਡੀਆਂ ਕੂਟੀਆਂ ਨੇ ਜਿਹਦੀ 521 ਦੀ ਕੂਟੀ ਹੈ ਜਾਂ 421 ਦੀ ਕੂਟੀ ਹੈ ਜਿਹੜੇ ਸਾਡੇ ਡਾਕਟਰ ਸਾਹਿਬਾਨ ਨੇ ਜਿਨ੍ਹਾਂ ਦੇ ਹਸਪੀਟਲ ਨੇ ਇਹਨਾਂ ਦੇ ਖਾਸ ਮੈਂ ਪ੍ਰਾਈਵੇਟ ਸਕੂਲਾਂ ਵਾਲੇ ਨੂੰ ਵੀ ਬੇਨਤੀ ਕਰਦਾ ਤੇ ਮੈਰਿਜ ਪੈਲਸਾਂ ਨੂੰ ਵੀ ਬੇਨਤੀ ਕਰਦਾ ਹੋਟਲ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਹੋਰ ਏਦਾਂ ਦੀਆਂ ਜਿੰਨੀਆਂ ਵੀ ਸਸਤਾਵਾਂ ਨੇ ਜਿਹੜੇ ਫੰਡ ਖਰਚ ਕਰ ਸਕਦੇ ਨੇ ਜਿਨ੍ਹਾਂ ਕੋਲ 20000 30000 50000 ਜਾਂ 1 ਲੱਖ ਰੁਪਏ ਤੱਕ ਉਹ ਫੰਡ ਖਰਚ ਕਰ ਸਕਦੇ ਆ ਤਰਤੀ ਹੇਠਲੇ ਪਾਣੀ ਨੂੰ ਸੰਭਾਲਣ ਲਈ ਜੋ ਸਰਕਾਰ ਸਰਸਾ ਦਾ ਪਾਣੀ ਹੈ ਉਦੇ ਨਾਲ ਪਾਣੀ ਦਾ ਪੱਧਰ ਮੇਨਟੇਨ ਕਰਨ ਦੇ ਲਈ ਸੋ ਉਹਨਾਂ ਨੂੰ ਇਹ ਜ਼ਰੂਰ ਕਰਨਾ ਚਾਹੀਦਾ ਸਭ ਨੂੰ ਮੈਂ ਬਾਰ ਬਾਰ ਅਪੀਲ ਕਰਦਾ ਬੇਨਤੀ ਕਰਦਾ ਕਿ ਆ ਜਿਹੜਾ 10 ਦਿਨ ਦਾ ਸਮਾਂ ਬਚਿਆ ਇਹਦੇ ਵਿੱਚ ਅਸੀਂ ਇਹ ਕਰ ਸਕਦੇ ਹਾਂ ਵੈਸੇ ਤਾਂ ਕਾਨੂੰਨ ਦੇ ਮੁਤਾਬਕ ਵੀ ਸਾਡਾ ਕਰਨਾ ਬਣਦਾ ਜਦੋਂ ਇਹ ਕਮਰਸ਼ੀਅਲ ਬਿਲਡਿੰਗਾਂ ਪਾਸ ਹੁੰਦੀਆਂ ਨੇ ਪਲਾਨਿੰਗ ਜਿਹੜਾ ਡਿਸਟ੍ਰਿਕਟ Town ਪਲਾਨਰ ਦੇ ਕੋਲ ਉੱਥੇ ਵੀ ਅੰਡਰਟੇਕਿੰਗ ਲਈ ਜਾਂਦੀ ਹੈ ਕਿ ਅਸੀਂ ਰੇਨ ਵਾਟਰ ਹਾਰਵੈਸਟਿੰਗ ਜੋ ਹੈ ਉਹ ਕਰਾਂਗੇ ਪਰ ਹਰ ਚੀਜ਼ ਜਿਹੜੀ ਕਾਨੂੰਨ ਨਾਲ ਨਹੀਂ ਹੋ ਸਕਦੀ ਸੋ ਕਾਨੂੰਨ ਤੋਂ ਉੱਪਰ ਉੱਠ ਕੇ ਮੈਂ ਤੁਹਾਨੂੰ ਸਭ ਨੂੰ ਇੱਕ ਨੈਤਿਕ ਤੌਰ ਤੇ ਸਮਾਜਿਕ ਤੌਰ ਤੇ ਬੇਨਤੀ ਕਰਦਾ ਕਿ ਕੋਈ ਬਹੁਤ ਵੱਡਾ ਟਾਸਕ ਨਹੀਂ ਹੈ ਜੇਕਰ ਆਪਾਂ ਕਰਨਾ ਚਾਹੀਏ ਤਾਂ ਸਾਰੇ ਕਰ ਸਕਦੇ ਹਾਂ ਔਰ ਅੱਜ ਦੇ ਸਮੇਂ ਸਾਡੀ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਰਨਾ ਸੋ ਚਾਹੇ ਵੱਡੀਆਂ ਕੂਟੀਆਂ ਵਾਲੇ ਨੇ 400 ਗਾਜ 500 ਗਾਜ ਚਾਹੇ ਸਕੂਲਾਂ ਵਾਲੇ ਨੇ ਚਾਹੇ ਹਸਪੀਟਲ ਦੇ ਮਾਲਕ ਨੇ ਚਾਹੇ ਗਾਰਜ ਪੈਰਸਿਸ ਦੇ ਮਾਲਕ ਨੇ ਤੇ ਹੋਟਲਾਂ ਦੇ ਮਾਲਕ ਨੇ ਜਾਂ ਇਦਾਂ ਨਹੀਂ ਹੋਰ ਜਨੀਆਂ ਵੀ ਸਸਤਾਵਾ ਉਹ ਸਭ ਦੇ ਮਾਲਕ ਜਿਹੜਾ ਆਣ ਵਾਲਾ ਇੱਕ ਹਫਤਾ ਇਹ ਜਾਂ 10 ਦੇ ਨੇ ਇਹਦੇ ਵਿੱਚ ਆਪਣੀਆਂ ਆਪਣੀਆਂ ਸਸਤਾਵਾਂ ਦੇ ਵਿੱਚ ਰੇਨ ਵਾਟਰ ਹਾਰਵੈਸਟਿੰਗ ਦੀ ਸਿਸਟਮ ਜ਼ਰੂਰ ਲਗਵਾਉਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣੇ ਵਿਧਾਨ ਸਭਾ ਹਲਕੇ ਦੇ ਵਿੱਚ ਸਰਕਾਰੀ ਸਸਤਾਵਾਂ ਦੇ ਵਿੱਚ ਵੀ ਵੱਧ ਤੋਂ ਵੱਧ ਰੇਨ ਵਾਟਰ ਹਾਰਵੈਸਟਿੰਗ ਦੀ ਸਿਸਟਮ ਜੋ ਹੈ ਉਹ ਲਗਾਈਏ ਤੇ ਇਹ ਲਗਾਉਣ ਦੇ ਲਈ ਜੇਕਰ ਕਿਸੇ ਵੀ ਗੈਰ ਸਰਕਾਰੀ ਸੰਸਥਾ ਨੂੰ ਵੀ ਕਾਲਜ ਨੂੰ ਸਕੂਲ ਨੂੰ ਹਸਪੀਟਲ ਨੂੰ ਹੋਟਲ ਨੂੰ ਪੈਲਸ ਨੂੰ ਜੇ ਕੋਈ ਟੈਕਨੀਕਲ ਮਦਦ ਦੀ ਲੋੜ ਹੈ ਤਾਂ ਜਿਹੜਾ ਸਾਡਾ ਸਬੰਧਤ ਡਿਪਾਰਟਮੈਂਟ ਹੈ ਤੁਸੀਂ ਸਾਨੂੰ ਹੁਕਮ ਕਰਿਓ ਉਹ ਤੁਹਾਨੂੰ ਟੈਕਨੀਕਲ ਮਦਦ ਦੇਣ ਦੇ ਲਈ ਪ੍ਰੋਜੈਕਟ ਬਣਾਉਣ ਦੇ ਲਈ ਸਹੀ ਤਰੀਕੇ ਨਾਲ ਉਹਨੂੰ ਸਿਰੇ ਚੜਾਉਣ ਦੇ ਲਈ ਸਬੰਧਤ ਜੋ ਡਿਪਾਰਟਮੈਂਟ ਹੈ ਉਹ ਤੁਹਾਡੀ ਹਰ ਤਰ੍ਹਾਂ ਦੇ ਨਾਲ ਮਦਦ ਕਰਨਗੇ ਜਿੰਨਾ ਵੀ ਇਹੇ ਵਿਸ਼ਾ ਹੈ ਉਨੀ ਗੰਭੀਰਤਾ ਦੇ ਨਾਲ ਇਹਨੂੰ ਲੈਣ ਦੀ ਲੋੜ ਹੈ ਆਪਾਂ ਵੀ ਕਿਸੇ ਗੰਭੀਰਤਾ ਦੇ ਨਾਲ ਗੱਲ ਕਰਦੇ ਆ ਪਰ ਹਲੇ ਗੰਭੀਰਤਾ ਦੇ ਨਾਲ ਅਸੀਂ ਲਾਗੂ ਨਹੀਂ ਕਰਦੇ ਸੋ ਆਓ ਅਸੀਂ ਗੰਭੀਰਤਾ ਦੇ ਨਾਲ ਇਸ ਚੀਜ਼ ਨੂੰ ਲਾਗੂ ਕਰੀਏ ਤੇ ਧਰਤੀ ਹੇਠਲੇ ਪਾਣੀ ਦਾ ਪੱਧਰ ਠੀਕ ਰੱਖਣ ਲਈ ਵੱਧ ਤੋਂ ਵੱਧ ਉਪਲਬਧ ਜਿਹੜਾ ਬਰਸਾਤੀ ਪਾਣੀ ਆ ਨੂੰ ਸਟੋਰ ਕਰਕੇ ਇਸ ਕੰਮ ਦੇ ਲਈ ਆਪਾਂ ਵਰਤੀਏ ਤੁਹਾਡਾ ਜਿਕਰ ਇਹਨਾਂ ਸੰਸਥਾਵਾਂ ਦੇ ਵਿੱਚ ਇਹ ਪ੍ਰੋਜੈਕਟ ਲਾਗੂ ਹੋਣਗੇ ਤਾਂ ਸਕੂਲਾਂ ਦੇ ਵਿੱਚ ਦੇਖ ਕੇ ਬੱਚੇ ਵੀ ਅੱਗੇ ਧੀ ਆਣ ਵਾਲੀ ਜਨਰੇਸ਼ਨ ਹੈ ਉਹ ਇਸ ਪ੍ਰੋਜੈਕਟ ਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਕਰੇਗੀ ਇਸੇ ਤਰ੍ਹਾਂ ਜੇ ਡਾਕਟਰ ਇੱਕ ਐਗਜ਼ਾਮਪਲ ਸੈਟਲ ਕਰਨਗੇ ਹਸਪਤਾਲਾਂ ਦੇ ਵਿੱਚ ਜਾਂ ਮੈਡੀਕਲ ਪ੍ਰੈਕਟਿਸ ਦੇ ਵਿੱਚ ਹੋਟਲ ਹੋਟਲ ਆਊਨਰਸ ਦੀ ਐਗਜ਼ਾਮਪਲ ਸੈਟ ਕਰਨਗੇ ਤਾਂ ਤੁਹਾਨੂੰ ਸਭ ਨੂੰ ਦੇਖ ਕੇ ਹੋਰ ਜਿਹੜੇ ਬਹੁਤ ਸਾਰੇ ਸਮਾਜ ਦੇ ਲੋਕ ਹੈ ਉਹ ਇਸ ਪੋਸੀਬਲ ਲੱਗਣਗੇ ਮੈਂ ਉਮੀਦ ਕਰਾਂਗਾ ਕਿ ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਣੇ ਅਦਾਰਿਆਂ ਦੇ ਵਿੱਚ ਇਹ ਪ੍ਰੋਜੈਕਟ ਜਿਹੜੇ ਬਣਾਓਗੇ ਤੇ ਨਾਲ ਹੀ ਜਿਹੜੇ ਵੀ ਅਦਾਰੇ ਇਹ ਪ੍ਰੋਜੈਕਟ ਆਪਣੇ ਰੇਨਵਰਟ ਹਾਰਵੈਸਟਿੰਗ ਦੇ ਪ੍ਰੋਜੈਕਟ ਆਪਣੇ ਆਪਣੇ ادارےਾਂ ਦੇ ਵਿੱਚ ਬਣਾਣਗੇ ਉਹਨਾਂ ਨੂੰ ਮੈਨੂੰ ਲੱਗਦਾ ਵੀ ਅਸੀਂ ਇਕੱਠੇ ਹੋ ਕੇ ਇਸ ਇਸ ਨੇਕ ਕੰਮ ਦੇ ਲਈ ਉਹਨਾਂ ਦਾ ਮਾਣ ਸਨਮਾਨ ਵੀ ਕਰਾਂਗੇ ਉਹਨੂੰ ਸਨਮਾਨਿਤ ਵੀ ਕਰਾਂਗੇ ਐਡੀ ਵੱਡੀ ਇਸ ਚੀਜ਼ ਦੀ ਅੱਜ ਦੇ ਸਮੇਂ ਦੇ ਵਿੱਚ ਲੋੜ ਹੈ ਉਹਨਾਂ ਦਾ ਸਨਮਾਨ ਵੀ ਕੀਤਾ ਜਾਊਗਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੈ